ਕੁੰਡੀਆਂ, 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 ਹਮ ਤੁਮ ਕਮਰੇ 'ਚ ਬੰਦ ਹੋ ਦੀ ਤਰਜ਼ ਦੇ ਵਿੱਚ ਹੋਟਲ ਦੇ ਕਮਰੇ 'ਚ ਲੱਗੀਆਂ ਸੀ ਕੁੰਡੀਆਂ। ਅੰਦਰ ਵੜੇ ਹੋਏ ਸੀ ਮੁੰਡੇ ਤੇ ਕੁੜੀਆਂ, ਪਰ ਪਹੁੰਚ ਗਈ Moga ਪੁਲਿਸ ਤੇ ਫੜ ਲਿਆ, ਫੜ ਲਏ, ਫੜ ਲਏ, ਫੜ ਲਏ, ਇਹ ਜੋੜੇ ਫੜ ਲਏ। ਇਹ ਤਸਵੀਰਾਂ ਨੇ Moga ਲੁਧਿਆਣਾ ਹਾਈਵੇ ਤੇ ਬਣੇ ਇੱਕ ਹੋਟਲ ਦੀਆਂ, ਜਿੱਥੇ ਕਿ ਪੁਲਿਸ ਨੇ ਦਬਿਸ਼ ਦਿੱਤੀ ਹੈ ਤੇ ਪੁਲਿਸ ਨੇ ਕਮਰਿਆਂ 'ਚੋਂ ਬੰਦ ਕੁੜੀਆਂ ਤੇ ਮੁੰਡੇ ਇੱਕ ਇੱਕ ਕਰਕੇ ਬਾਹਰ ਕੱਢੇ ਨੇ। ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਜਾ ਰਿਹਾ ਹੈ। ਪੁਲਿਸ ਨੇ ਹੋਟਲ ਮਾਲਕ ਤੇ ਵੀ ਪਰਚਾ ਦਰਜ ਕਰ ਲਿਆ ਹੈ, ਕਿਉਂਕਿ ਜੇਕਰ Moga ਪੁਲਿਸ ਦੀ ਮੰਨੀਏ ਤੇ ਇਸ ਹੋਟਲ ਦੇ ਵਿੱਚ ਚੱਲ ਰਹੇ ਸੀ ਪੁੱਠੇ ਕੰਮ। ਇਸ ਗੱਲ ਦੀ ਖਬਰ ਜਦੋਂ ਪੁਲਿਸ ਨੂੰ ਮਿਲੀ ਤੇ ਪੁਲਿਸ ਨੇ ਜਾਲ ਵਿਛਾਇਆ। ਇੱਕ ਮਹਿਲਾ ਸਬ ਇੰਸਪੈਕਟਰ ਨੂੰ ਨਾਲ ਲੈ ਕੇ ਐਸਐਚਓ ਨੇ ਕਰਤੀ ਰੇਡ ਤੇ ਜਦੋਂ ਰੇਡ ਕੀਤੀ ਤੇ ਅੰਦਰ ਕਈਆਂ ਕਮਰਿਆਂ ਨੂੰ ਕੁੰਡੀਆਂ ਲੱਗੀਆਂ ਸੀ। ਹੋਟਲ ਰੋਕ ਸਟਾਰ ਦੇ ਵਿੱਚ ਬੰਦ ਕਮਰੇ ਤੋਂ ਕਈ ਜੋੜੇ ਬਾਹਰ ਕੱਢੇ ਗਏ। ਇਹਨਾਂ ਦੇ ਖਿਲਾਫ ਮੁਕੱਦਮਾ ਵੀ ਦਰਜ ਕਰ ਲਿਆ ਗਿਆ ਹੈ। ਜੇਕਰ ਪੁਲਿਸ ਦੀ ਮੰਨੀਏ ਤੇ ਹੋਟਲ ਮਾਲਕ ਮੋਟੀ ਕਮਾਈ ਦੇ ਲਾਲਚ ਇਹ ਕੰਮ ਕਰਵਾ ਰਿਹਾ ਸੀ। ਇਸ ਪੂਰੇ ਮਸਲੇ 'ਚ ਪੁਲਿਸ ਨੇ ਕੀਤੀ ਕੀ ਕਾਰਵਾਈ, ਆਓ ਤੁਹਾਨੂੰ ਦਿਖਾਉਂਦੇ ਹਾਂ। DAINIKMAIL PUNJABI TV ਦੇ ਲਈ ਜਤਿੰਦਰਪਾਲ ਖਲੇਰ ਦੀ ਰਿਪੋਰਟ।
ਜਾਣਕਾਰੀ ਦੇ ਅੱਜ ਹੋਟਲ ਦੇ ਵਿੱਚ ਰੇਡ ਕੀਤੀ ਹੈ।
ਹਾਂ, ਜਿਹੜਾ ਅੱਜ ਇੱਕ ਜਿਹੜਾ ਸ- ਅ, ਲੁਧਿਆਣਾ ਫਿਰੋਜ਼ਪੁਰ ਰੋਡ ਤੇ ਹੋਟਲ ਰੌਕ ਸਟਾਰ, ਇਹਦੇ ਵਿੱਚ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇੱਥੇ ਜਿਹੜੇ ਇਹਦੇ ਮਾਲਕ ਤੇ ਸ- ਜਿਹੜਾ ਸ- ਆਪਣੇ ਦੂਸਰੇ ਦਲਾਲ ਮ- ਤੇ ਮੈਨੇਜਰ ਵਗੈਰਾ ਰਲ ਕੇ ਜਿਹੜਾ ਜਿਸਮ ਫਰੋਸ਼ੀ ਫਰੋਸ਼ੀ ਦਾ ਧੰਦਾ ਕਰਵਾਉਂਦੇ ਆ, ਜਿਸ ਦੇ ਆਧਾਰ 'ਤੇ ਜਿਹੜਾ ਮੈਂ ਤੇ ਮੈਡਮ ਕੁਲਵਿੰਦਰ ਕੌਰ ਸਾਡੇ ਵੂਮਨ ਸੈੱਲ ਦੇ ਇੰਚਾਰਜ ਨੇ, ਅਸੀਂ ਉੱਥੇ ਰੇਡ ਕੀਤਾ। ਦੌਰਾਨੇ ਰੇਡ ਜਿਹੜਾ ਉਹਦੇ ਸਾਨੂੰ ਜਿਹੜੇ ਚ- ਚਾਰ ਜੋੜੇ ਬਰਾਮਦ ਹੋਏ। ਟੋਟਲ ਮਤਲਬ ਗਿਆਰਾਂ ਲੜਕੀਆਂ ਅਤੇ ਜਿਹੜੇ ਅੱਠ ਜਿਹੜੇ ਲੜਕੇ ਜਿਹੜੇ ਸੀ ਉਹਦੇ ਉੱਥੇ ਬਰਾਮਦ ਹੋਏ, ਤੇ ਜਿਹਦੇ ਆਧਾਰ 'ਤੇ ਅਸੀਂ ਮੋਰਲ ਟ੍ਰੈਫਿਕ ਐਕਟ ਦਾ ਜਿਹੜਾ ਪਰਚਾ ਦਰਜ ਕਰਤਾ ਤੇ ਜਿਹੜੇ ਦੋਸ਼ੀ ਉਹਨਾਂ ਦੀ ਗ੍ਰਿਫਤਾਰੀ ਕਰ ਲਈ ਗਈ।